ਔਰ ਜਿਹੜਾ 10 ਗਰੁੱਪਾਂ ਸ਼ੇਅਰ ਕਰੂ, ਉਹਨੂੰ Alto free ਦੇਵਾਂਗੇ।
ਲੈ ਵੀਰੇ, ਜਿਹੜਾ ਬੰਦਾ ਆਪਣੀ ਵੀਡੀਓ ਵੀ ਸ਼ੇਅਰ ਕਰੂਗਾ, 10 ਗਰੁੱਪਾਂ 'ਚ Alto ਗੱਡੀ free ਜਿੱਤ ਸਕਦੇ ਹੋ।
ਬਿਲਕੁਲ।
1.5 ਲੱਖ ਬਜਟ ਹੈ, ਗੱਡੀ ਪੈਟਰੋਲ ਲੈਣੀ ਹੈ ਔਰ ਲੈਣੀ ਵੀ ਡਿੱਗੀ ਵਾਲੀ ਹੈ।
ਡਿੱਗੀ ਵਾਲੀ ਪੈਟਰੋਲ।
ਹਾਂ।
ਪਹਿਲਾਂ ਤਾਂ ਡਿੱਗੀ ਵਾਲੀ ਡੀਜ਼ਲ ਕਾਰ ਹੀ ਭਾਲਦੇ ਆ ਕੋਈ, ਕੀ ਗਰਾਰੀ ਅੜ ਗਈ ਇਹ?
ਗਰਾਰੀ ਅੜ ਗਈ, ਗੱਡੀ ਪੈਟਰੋਲ ਐਵੇਂ ਹੈਗੀ, ਲੰਮਾ ਚੱਲ ਜਾਂਦੀ ਹੈ ਡੀਜ਼ਲ ਨਾਲੋਂ, ਠੀਕ ਹੈ, ਘੱਟ ਚੱਲਦੀ ਆਪਣੀ। ਤਾਂ ਕਰਕੇ ਕਰਨੀ ਹੈ ਜੀ।
ਕਰੀਏ ਤੇਰੀ ਇੱਛਾ ਪੂਰੀ ਫਿਰ? 6 ਮਹੀਨੇ ਦੀ ਗਾਰੰਟੀ ਵੀ ਦੇ ਦਾਂਗੇ, ਚੋਇਸ ਦੇ ਦਾਂਗੇ।
ਅਰ ਚੋਇਸ ਦੇਣੀ ਹੈ। ਹਾਂ, ਦਿਖਾਓ ਪੈਟਰੋਲ, ਬਜਟ ਦੇਖ ਲਿਓ, ਬਜਟ ਬਜਟ
ਆ ਜਾਓ। ਗੱਡੀਆਂ ਵੀ ਤੁਹਾਨੂੰ ਸਦਾ ਦੇਊਂਗਾ, ਐ ਨਹੀਂ ਹੈਗਾ ਵੀ ਕੋਈ ਅੰਡ ਫੰਡ ਫੜਾਤੀ ਕੋਈ ਸ਼ਰਲਟ ਦੀ ਫੜਾਤੀ, ਹੰਡਾਈ ਹੰਡੂਈ ਐ ਜਾਂ ਕੋਕਾ ਪੀਸ।
ਵਧੀਆ ਵਧੀਆ ਚੀਜ਼ ਹੈ। ਨਾ ਨਾ ਨਾ, ਹਾਂ,
ਹੋਂਡਾ ਠੀਕ ਹੈ,
2 ਲੱਖ ਤੋਂ ਘੱਟ, 2.5 ਲੱਖ ਤੋਂ ਘੱਟ ਹੱਥ ਨਹੀਂ ਇੱਧਰ ਆਉਂਦਾ।
ਹੋਂਡਾ ਸਿਟੀ ਖੜੀ ਹੈ, ਪੈਟਰੋਲ 20 ਪਲੱਸ ਦੀ ਐਵਰੇਜ ਹੈ, ਪੈਟਰੋਲ ਹੈ ਔਰ ਸਾਰੇ ਕਾਗਜ਼ ਪੂਰੇ ਨੇ, ਐ ਨਹੀਂ ਹੈਗਾ ਵੀ ਕੋਈ ਕਾਗਜ਼ ਕੂਗਜ਼ ਲੰਘਿਆ।
ਹਾਂਜੀ ਬਾਈ ਜੀ, ਬਜਟ 1.5 ਲੱਖ ਦਾ, 1.5 ਲੱਖ ਚ ਹੋਂਡਾ ਸਿਟੀ ਮਰੇ ਤੋਂ ਮਰਿਆ ਨਹੀਂ ਦਿੰਦਾ ਕੋਈ।
1.5 ਲੱਖ ਦੀ ਲੈ ਜਾਓ। ਆ ਜਾਓ, ਇੱਕ ਹੋਰ ਦਿਖਾਉਣਾ,
9 ਯਾਰ 9
ਕੋਈ ਚੱਕਰ ਨਹੀਂ, ਡੇਢ ਦੀ ਮੈਂ ਕਿਹਾ ਲੈ ਜਾਓ ਚਾਬੀ ਮਾਰ ਕੇ।
ਦੇਖ ਲਓ। ਇਸ ਤੋਂ ਬਾਅਦ
ਆ ਚੱਕੋ ਵਰਨਾ, ਔਰ CNG ਵੀ ਹੈ ਨਾਲ।
ਵਰਨਾ, ਅੱਛਾ ਇਹਦੇ ਚ CNG on paper ਹੈ, ਡਿੱਗੀ ਵਾਲੀ ਆ ਗਈ, ਡੀਜ਼ਲ ਹੁੰਦੀ ਨੇ ਜ਼ਿਆਦਾਤਰ, ਵਰਨਾ ਹੀ ਆ।
ਹਾਂ, ਹੁਣ ਪੇਪਰ ਹੈ, ਸਾਰੇ ਕਾਗਜ਼ ਪੂਰੇ ਹੈ। ਮੈਂ ਕਿਹਾ ਤੁਸੀਂ ਬੈਠ ਕੇ ਅੱਗ ਲਾਉਂਦੀ ਹੈ, 1600 ਸੀਸੀ ਹੈ
ਪੈਟਰੋਲ ਹੈ, CNG ਲੱਗੀ ਹੋਈ ਹੈ, ਪਰ ਇਹਦਾ 1.5 ਤੋਂ ਘੱਟ ਹੋਣਾ ਚਾਹੀਦਾ ਜੀ ਰੇਟ ਹੈ।
ਔਰ 20 ਦੀ ਐਵਰੇਜ ਹੈ, 140। ਆ ਜਾਓ
ਆਹਾ ਹਾ ਹਾ, 1,40,000 ਦੀ।
ਆ ਜਾਓ ਆ ਜਾਓ ਆ ਜਾਓ।
ਅੱਛਾ ਹੋਰ ਵੀ ਖੜੀ ਹੈ ਕੋਈ?
ਕਿੰਨੀਆਂ ਦਿਖਾਈ ਐਂ ਦੱਸੋ।
ਇੱਕ ਅੱਧੀ ਹੋਰ ਦਿਖਾ ਦਿਓ, ਮਨ ਦੀ ਇੱਛਾ ਜੀ ਪੂਰੀ ਹੋ ਜੂਗੀ। ਨਾ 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 ਨਾ, ਉਹ ਹੋਂਡਾ ਸਿਟੀ ਤੁਸੀਂ ਚਲੋ ਮੰਨਦਾ ਮੈਂ ਗੱਲ।
ਉਹ ਚੱਕੋ CNG ਚ ਹੋਂਡਾ ਸਿਟੀ ਨਾਲ CNG ਬਾਈ, ਕੋਈ ਚੱਕਰ ਹੀ ਨਹੀਂ ਵੀਰੇ। ਕਈ ਸੋਚਦੇ ਆ ਵੀ ਉਹਦੇ 'ਚ ਕੋਈ ਪ੍ਰੋਬਲਮ ਹੋਣੀ ਤਾਂ ਸਸਤੀ ਹੈ।
ਹਾਂ,
ਆਹ ਖੜੀ ਹੈ, ਇੱਕ ਹੋਰ ਖੜੀ ਹੈ, CNG petrol ਦੋਨੇ।
ਇਹ ਵੀ ਪੈਟਰੋਲ ਆ, ਇਹ ਚ ਕਿੱਟ ਵੀ ਲੱਗੀ ਹੋਈ ਹੈ,
CNG ਤੇ 25 ਦੀ ਐਵਰੇਜ ਹੈ, ਸੀਕੁਐਂਸ਼ੀਅਲ ਕਿੱਟਾਂ ਨੇ ਆਪਣੀਆਂ ਤੋਕੇ ਵਾਲੀਆਂ।
ਇਹਦੇ ਵਿੱਚ ਲੱਗੀਆਂ ਹੋਈਆਂ।
ਹਾਂਜੀ, NOC ਹਾਜ਼ਰ ਪਿਆ, ਐ ਨਹੀਂ ਵੀ ਕੋਈ ਕਾਗਜ਼ਾਂ ਦੀ ਪ੍ਰੋਬਲਮ। ਇਹ ਦੇ ਦਾਂਗੇ ਆਪਾਂ ਡੇਢ ਦੀ।
1.5 ਲੱਖ ਦੀ ਇਹ, ਪੱਕੀ ਗੱਲ ਹੋਵੇ। ਕਿੱਥੇ ਆਉਣਾ ਪਊਗਾ ਜਿੰਨੇ ਬੰਦੇ ਵੀਡੀਓ ਦੇਖ ਰਹੇ ਨੇ?
ਫੌਜੀ ਕਾਰ ਬਾਜ਼ਾਰ ਗੂਗਲ ਮੈਪ ਤੇ ਭਰ ਲਿਓ, ਨਹੀਂ ਤਾਂ ਫਿਰ ਲੰਗੋਵਾਲ ਆ ਜਾਓ, ਪੁੱਛ ਗਿਣ ਕੇ ਆ ਜਾਓ ਵੀ ਭਾਈ ਇੱਥੇ ਫੌਜੀ ਕਾਰਾਂ ਵਿੱਚ।
ਔਰ ਜਿਹੜਾ ਬੰਦਾ ਆਪਣੇ ਪੇਜ ਦਾ ਨਾਮ ਲੈ ਕੇ ਆਊਗਾ
ਉਹਨੂੰ ਹੋਰ ਵੀ ਡਿਸਕਾਊਂਟ ਦੇਵਾਂਗੇ, ਔਰ ਜਿਹੜਾ 10 ਗਰੁੱਪਾਂ ਸ਼ੇਅਰ ਕਰੂ ਉਹਨੂੰ Alto free ਦੇਵਾਂਗੇ।
ਲੈ ਵੀਰੇ, ਜਿਹੜਾ ਬੰਦਾ ਆਪਣੀ ਵੀਡੀਓ ਵੀ ਸ਼ੇਅਰ ਕਰੂਗਾ, 10 ਗਰੁੱਪਾਂ 'ਚ Alto ਗੱਡੀ free ਜਿੱਤ ਸਕਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ, ਚੱਕ ਦੋ ਫੱਟੇ ਕਰਾਂ।
ਖੱਚ ਤੋਂ ਵੀਰੇ ਕੰਮ ਜਿੰਦਾ ਨੇ ਗੱਡੀ ਲੈਣੀਆਂ ਨੇ।